ਇਹ 32 ਸਾਲ ਦੀ ਮੇਰੀ ਮਿਹਨਤ ਆ ਜਿਹੜਾ ਆਪਾਂ Gold Medal ਲੈ ਕੇ ਆਏ। ਇਸ ਤੋਂ ਪਹਿਲਾਂ ਜੀ ਆ ਥੋੜੇ ਚਿਰ ਪਹਿਲਾਂ ਆਪਣਾ ਜਲੰਧਰ ਦੇ ਵਿੱਚ ਕੰਪੀਟੀਸ਼ਨ ਹੋਇਆ, ਉੱਥੇ Gold Medal ਸੀ ਮੇਰਾ। ਫਿਰ ਇੱਕ ਭੁਲੱਥ ਦੇ ਵਿੱਚ ਹੋਇਆ, ਉੱਥੇ ਮੈਡਲ ਸੀ। ਫਿਰ ਗੋਆ ਦੇ ਵਿੱਚ ਲਾਸਟ ਟਾਈਮ ਜਿਹੜੀ ਸਾਡੀ ਨੈਸ਼ਨਲ ਹੋਈ ਆ, ਉਹਦੇ ਵਿੱਚੋਂ ਮੈਡਲ ਲੈ ਕੇ ਫਿਰ ਸਿਲੈਕਸ਼ਨ ਹੋਈ ਆ। ਤੇ ਫਿਰ ਬਾਜੀ ਜੋਸ਼ ਭਰ ਗਿਆ। ਹੁਣ ਇਹੋ ਕਹਿੰਦੇ, ਉਸਤਾਦ ਜੀ, ਆਪਾਂ ਵੀ ਜਹਾਜ਼ ਦਾ ਹੂਟਾ ਲੈਣਾ ਵਾ ਤੇ ਸਾਡੀ ਤਿਆਰੀ ਕਰਾਓ ਤੇ ਆਪਾਂ ਵੀ ਕੰਪੀਟੀਸ਼ਨ ਖੇਡਣਾ। ਪਰ ਆਉਣ ਵਾਲੇ ਟਾਰਗੇਟ ਸਾਡਾ ਕਾਮਨਵੈਲਥ ਚੈਂਪੀਅਨਸ਼ਿਪ ਆ ਤੇ ਵਰਲਡ ਚੈਂਪੀਅਨਸ਼ਿਪ ਆ। ਉਹਨਾਂ ਦੀ ਡੇਟਾਂ ਜਦੋਂ ਵੀ ਆਉਣਗੀਆਂ, ਸਿਲੈਕਸ਼ਨ ਹੁੰਦੀ ਆ, ਫਿਰ ਟ੍ਰਾਇਲ ਹੁੰਦੇ ਆ। ਇੰਟਰਨੈਸ਼ਨਲ ਵਿੱਚ ਤੇ ਬਹੁਤ ਕੰਟਰੀਆਂ ਹੁੰਦੀਆਂ, ਪਰ ਨੈਸ਼ਨਲ ਦੇ ਵਿੱਚ ਇਹਦੀ ਪਹਿਲਾਂ ਸਾਨੂੰ ਸਿਲੈਕਸ਼ਨ ਕਰਨੀ ਪੈਂਦੀ ਆ, ਫਿਰ ਹੀ ਆਪਾਂ ਇੰਟਰਨੈਸ਼ਨਲ ਜਾਂਦੇ ਹਾਂ।
ਪਿਛਲੇ ਦਿਨੀ ਹੀ ਆਸਟ੍ਰੇਲੀਆ ਦੇ Melbourne ਸ਼ਹਿਰ ਦੇ ਵਿੱਚ ਹੋਏ ਬੈਂਚ ਪ੍ਰੈਸ ਮੁਕਾਬਲੇ ਦੇ ਵਿੱਚ ਅੰਮ੍ਰਿਤਸਰ ਦੇ ਰਹਿਣ ਵਾਲੇ ਨੌਜਵਾਨ ਰਾਣਾ ਜੀ ਦੇ ਵੱਲੋਂ ਜਿਹੜਾ Gold Medal ਜਿੱਤਿਆ ਗਿਆ, ਜਿਸ ਤੋਂ ਬਾਅਦ ਉਹ ਜਦੋਂ ਅੰਮ੍ਰਿਤਸਰ ਦੇ ਵਿੱਚ ਪਹੁੰਚਦੇ ਨੇ ਤਾਂ ਉਹਨਾਂ ਦੇ ਸਾਥੀਆਂ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਜਾਂਦਾ। ਤਾਂ ਪਹਿਲਾਂ ਅਸੀਂ ਤਸਵੀਰ ਉਹਨਾਂ ਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਕਈ ਵਾਰ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ ਕਿ ਉਹਨਾਂ ਦੇ ਵੱਲੋਂ ਕਾਫੀ ਵੱਖ-ਵੱਖ ਵੀਡੀਓ ਜਾਰੀ ਕੀਤੀਆਂ ਜਾਂਦੀਆਂ। ਤਾਂ ਪਹਿਲਾਂ ਅਸੀਂ ਉਹਨਾਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਬੈਂਚ ਪ੍ਰੈਸ ਮੁਕਾਬਲੇ ਦੇ ਵਿੱਚ ਜਿਹੜਾ Gold Medal ਜਿੱਤਿਆ ਗਿਆ, ਤਾਂ ਉਸ ਦੀ ਤਸਵੀਰ ਵੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਗੱਲਬਾਤ ਵੀ ਕਰਦੇ ਹਾਂ। ਪਹਿਲਾਂ ਰਾਣਾ ਜੀ, ਬਹੁਤ-ਬਹੁਤ ਮੁਬਾਰਕਾਂ ਜੀ ਤੁਹਾਨੂੰ, ਜਿਹੜਾ Gold Medal ਤੁਸੀਂ ਜਿੱਤ ਕੇ ਅੰਮ੍ਰਿਤਸਰ ਪਹੁੰਚੇ ਹੋ ਜੀ।
ਸਭ ਤੋਂ ਪਹਿਲਾਂ ਮੈਂ ਜਗਬਾਣੀ ਚੈਨਲ ਤੋਂ ਆਏ ਆਪਣੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਜਿਨ੍ਹਾਂ ਨੇ ਆਪਣੇ ਚੈਨਲ ਰਾਹੀਂ ਬੋਲਣ ਦਾ ਮੌਕਾ ਦਿੱਤਾ, ਬਹੁਤ ਬਹੁਤ ਧੰਨਵਾਦ। ਬਾਕੀ ਸਾਰੇ ਸੋਸ਼ਲ ਮੀਡੀਆ ਦਾ ਜਿਹੜੇ ਵੀ ਸਾਰੇ ਪਿਆਰ ਕਰਦੇ ਆ ਕਿ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕਰਕੇ ਆਸਟ੍ਰੇਲੀਆ Melbourne ਦੇ ਵਿੱਚ ਜਿਹੜਾ ਬੈਂਚ ਪ੍ਰੈਸ ਦੇ ਵਿੱਚ ਚੈਂਪੀਅਨਸ਼ਿਪ ਵਿੱਚ ਏਸ਼ੀਆ ਪੈਸੀਫਿਕ ਦੇ ਵਿੱਚ ਜਿਹੜਾ ਮੈਡਲ ਲਿਆਂਦਾ, ਉਹ ਸਾਰੇ ਵਧਾਈ ਦੇ ਪਾਤਰ ਆ, ਜਿੰਨੇ ਵੀ ਮੈਨੂੰ ਸਾਰੇ ਜਣੇ ਪਿਆਰ ਕਰਦੇ ਆ।
ਤਾਂ ਜੇਕਰ ਅਸੀਂ ਗੱਲ ਕਰੀਏ, ਕਿੰਨੀ ਕੁ ਮਿਹਨਤ ਲੱਗੀ ਹੈ ਜੀ ਇਸ ਦੇ ਵਿੱਚ?
ਇਹ ਜੀ 32 ਸਾਲ ਦੀ ਮਿਹਨਤ ਆ। ਇਹ ਜਿਹੜਾ ਕੋਡ ਮਿਲਦਾ ਵਾ, ਕੋਡ ਹੁਣ ਘਰ ਪਿਆ ਗਿਆ, ਅੱਜ ਤੁਸੀਂ ਇੱਕਦਮ ਫੋਨ ਕਰਕੇ ਆ ਗਏ ਜੇ। ਇਹ 32 ਸਾਲ ਦੀ ਮੇਰੀ ਮਿਹਨਤ ਆ ਜਿਹੜਾ ਆਪਾਂ Gold Medal ਲੈ ਕੇ ਆਏ।
ਤਾਂ ਜੇਕਰ ਅਸੀਂ ਗੱਲ ਕਰੀਏ, ਇਸ ਤੋਂ ਪਹਿਲਾਂ ਕਿੰਨੇ ਮੁਕਾਬਲਿਆਂ ਦੇ ਵਿੱਚ ਤੁਸੀਂ ਗਏ ਜੀ?
ਇਸ ਤੋਂ ਪਹਿਲਾਂ ਜੀ ਆ ਥੋੜੇ ਚਿਰ ਪਹਿਲਾਂ ਆਪਣਾ ਜਲੰਧਰ ਦੇ ਵਿੱਚ ਕੰਪੀਟੀਸ਼ਨ ਹੋਇਆ, ਉੱਥੇ Gold Medal ਸੀ ਮੇਰਾ। ਫਿਰ ਇੱਕ ਭੁਲੱਥ ਦੇ ਵਿੱਚ ਹੋਇਆ, ਉੱਥੇ ਮੈਡਲ ਸੀ। ਫਿਰ ਗੋਆ ਦੇ ਵਿੱਚ ਲਾਸਟ ਟਾਈਮ ਜਿਹੜੀ ਸਾਡੀ ਨੈਸ਼ਨਲ ਹੋਈ ਆ, ਉਹਦੇ ਵਿੱਚੋਂ ਮੈਡਲ ਲੈ ਕੇ ਫਿਰ ਸਿਲੈਕਸ਼ਨ ਹੋਈ ਆ। ਤੇ ਫਿਰ ਉਸ ਤੋਂ ਬਾਅਦ ਆਪਾਂ ਆਸਟ੍ਰੇਲੀਆ Melbourne ਦੇ ਵਿੱਚ ਏਸ਼ੀਆ ਪੈਸੀਫਿਕ ਖੇਡੀ ਆ।
ਤਾਂ ਜੇਕਰ ਅਸੀਂ ਗੱਲ ਕਰੀਏ, ਕਿੰਨੇ ਨੌਜਵਾਨਾਂ ਨੂੰ ਤੁਸੀਂ ਆਪਣੇ ਨਾਲ ਹੋਰ ਟ੍ਰੇਨ ਕਰ ਰਹੇ ਹੋ? ਕਿਉਂਕਿ ਅਕਸਰ ਅਸੀਂ ਬਹੁਤ ਸਾਰੀਆਂ ਵੀਡੀਓ ਤੁਹਾਡੀਆਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਲਗਾਤਾਰ ਨੌਜਵਾਨਾਂ ਨੂੰ ਤੁਸੀਂ ਇੱਥੇ ਜਿਹੜੇ ਜਿਮ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਲਗਾਤਾਰ ਟ੍ਰੇਨਿੰਗ ਦੇ ਰਹੇ ਹੋ।
ਮੇਰੇ ਕੋਲ ਜੀ 8 ਸਾਲ ਤੋਂ ਲੈ ਕੇ ਇੱਥੇ 80-90 ਸਾਲ ਤੱਕ ਜਿਹੜੇ ਵੀ ਲੜਕੇ ਸਾਰੇ ਆਉਂਦੇ ਆ, ਕਿਉਂਕਿ 80 ਸਾਲ ਦੇ ਨੂੰ ਮੈਂ ਲੜਕਾ ਕਹਿੰਦਾ ਹੁੰਦਾ ਵਾਂ, ਕਿਉਂਕਿ ਜਿੰਮ ਜਿਹੜਾ ਸਿਆਣੇ ਕਹਿੰਦੇ ਵੀ ਜੇ ਖੁਰਾਕ ਚੰਗੀ ਹੋਵੇ ਨਾ ਤੇ ਘੋੜਾ ਤੇ ਬੰਦਾ ਕਦੀ ਬੁੱਢਾ ਨਹੀਂ ਹੁੰਦੇ। ਇਸ ਕਰਕੇ ਸਾਡੇ ਕੋਲ ਕਮ ਸੇ ਕਮ 50 ਤੋਂ 55 ਬੱਚੇ ਆ, ਜਿਨ੍ਹਾਂ ਵਾਸਤੇ ਸਾਡੀ ਹਾਈਟ ਇਨਕਰੀਜ਼, ਫਿਟਨੈਸ, ਈਵਨ ਕਿ ਇਹੋ ਜਿਹੇ ਬੱਚੇ ਆ ਕਿ ਜਿਨ੍ਹਾਂ ਕੋਲ ਐਟੀਕੇਟ ਬਿਲਕੁਲ ਨਹੀਂ ਹੁੰਦੇ, ਅਸੀਂ ਨਾਲ ਨਾਲ ਐਟੀਕੇਟ ਸਿਖਾਉਂਦੇ ਆ, ਕਿਉਂਕਿ ਜਿਹੜਾ ਅੱਜ ਕੱਲ੍ਹ ਦਾ ਫੋਨ ਦਾ ਯੁੱਗ ਹੈਗਾ ਨਾ, ਇਹ ਬੱਚੇ ਮਿਸਯੂਜ਼ ਕਰਕੇ ਕਈ ਵਾਰੀ ਕਈ ਗਲਤ ਮਲਤ ਚੀਜ਼ਾਂ, ਗੇਮਾਂ ਡਾਊਨਲੋਡ ਕਰਕੇ ਵੇਖਦੇ ਆ, ਫਿਰ ਉਹ ਉੱਦਾਂ ਦਾ ਹੀ ਅਗਾੜੀ ਸਿਸਟਮ ਕਰਦੇ ਆ ਪੇਰੈਂਟਸ ਦੇ ਅਗਾੜੀ। ਬੱਚਿਆਂ ਨੂੰ ਅਸੀਂ ਮਿਹਨਤ ਦੇ ਨਾਲ ਨਾਲ ਦਿਮਾਗੀ ਵੀ ਜਿਹੜਾ ਬੜਾ ਸਟਰੋਂਗ ਕਰਦੇ ਆ।
ਤਾਂ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਜਿਮ ਦੇ ਵਿੱਚ ਕਿੰਨੇ ਕੁ ਬੱਚੇ ਤੁਹਾਡੇ ਕੋਲ ਇੱਥੇ ਡੇਲੀ ਆਉਂਦੇ ਨੇ ਰੂਟੀਨ ਦੇ ਵਿੱਚ?
ਮੇਰੀਆਂ ਟੋਟਲ ਬ੍ਰਾਂਚਾਂ ਦੇ ਵਿੱਚ ਡੇਲੀ ਮੇਰੇ ਕੋਲ 500 ਤੋਂ 700 ਬੱਚਾ ਜਿਹੜਾ ਵਾ ਵਰਕਆਊਟ ਕਰਦਾ ਵਾ ਤੇ 100 ਤੋਂ 150 ਸਾਡੀਆਂ ਭੈਣਾਂ ਜਿਹੜੀਆਂ ਉਹ ਐਕਸਰਸਾਈਜ਼ ਕਰਦੀਆਂ ਵਾ।
ਤਾਂ ਜਦੋਂ ਤੁਸੀਂ ਜਿੱਤ ਕੇ ਆਉਂਦੇ ਹੋ ਤਾਂ ਤੁਹਾਡੇ ਵੱਲ ਵੇਖ ਕੇ ਕੀ ਕਹਿੰਦੇ ਨੇ ਤੁਹਾਨੂੰ?
ਬਾਜੀ ਜੋਸ਼ ਭਰ ਗਿਆ ਹੁਣ, ਇਹੋ ਕਹਿੰਦੇ, ਉਸਤਾਦ ਜੀ, ਆਪਾਂ ਵੀ ਜਹਾਜ਼ ਦਾ ਹੂਟਾ ਲੈਣਾ ਵਾ ਤੇ ਸਾਡੀ ਤਿਆਰੀ ਕਰਾਓ ਤੇ ਆਪਾਂ ਵੀ ਕੰਪੀਟੀਸ਼ਨ ਖੇਡਣਾ। ਪਰ ਉਹਦਾ ਪ੍ਰੋਸੈਸ ਹੁੰਦਾ ਵਾ, ਸਾਨੂੰ ਪਹਿਲਾਂ ਡਿਸਟ੍ਰਿਕਟ, ਫਿਰ ਸਟੇਟ, ਫਿਰ ਨੈਸ਼ਨਲ ਤੇ ਫਿਰ ਉਸ ਤੋਂ ਬਾਅਦ ਹੀ ਇੰਟਰਨੈਸ਼ਨਲ ਹੋਣਾ ਪੈਂਦਾ ਵਾ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿੱਥੇ ਮੁਕਾਬਲੇ ਦੇ ਵਿੱਚ ਜਾ ਰਹੇ ਹੋ ਜੀ?
ਆਉਣ ਵਾਲੇ ਟਾਰਗੇਟ ਸਾਡਾ ਕਾਮਨਵੈਲਥ ਚੈਂਪੀਅਨਸ਼ਿਪ ਆ ਤੇ ਵਰਲਡ ਚੈਂਪੀਅਨਸ਼ਿਪ ਆ। ਉਹਨਾਂ ਦੀ ਡੇਟਾ ਜਦੋਂ ਵੀ ਆਉਣਗੀਆਂ, ਸਿਲੈਕਸ਼ਨ ਹੁੰਦੀ ਆ, ਫਿਰ ਟ੍ਰਾਇਲ ਹੁੰਦੇ ਆ, ਫਿਰ ਨਾਲ ਤੁਹਾਨੂੰ ਆਪਾਂ ਦੱਸ ਦਾਂਗੇ।
ਤਾਂ ਜੇਕਰ ਅਸੀਂ ਗੱਲ ਕਰੀਏ, ਕਿੰਨੇ ਨੌਜਵਾਨ ਤੁਹਾਡੇ ਨਾਲ ਹੋਰ ਵੱਖ-ਵੱਖ ਜ਼ਿਲ੍ਹਿਆਂ ਤੋਂ ਆਉਂਦੇ ਨੇ ਜੀ ਉੱਥੇ?
ਉਹ ਜਿਹੜਾ ਕੰਪੀਟੀਸ਼ਨ ਹੁੰਦਾ ਵਾ, ਏਸ਼ੀਆ ਪੈਸੀਫਿਕ ਦੇ ਵਿੱਚ ਟੋਟਲ 48 ਕੰਟਰੀਜ਼ ਹੁੰਦੀਆਂ ਵਾ, ਲੇਕਿਨ 20 ਕੰਟਰੀਆਂ ਨੇ ਭਾਗ ਲਿਆ ਆਪਣੀਆਂ, ਜਿਸ ਤਰ੍ਹਾਂ ਸ੍ਰੀਲੰਕਾ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਪਾਕਿਸਤਾਨ ਹੋ ਗਿਆ, ਇੱਦਾਂ ਮਤਲਬ ਕਿ ਵੱਖ-ਵੱਖ ਕੰਟਰੀਆਂ ਜਿਹੜੀਆਂ, ਮਲੇਸ਼ੀਆ, ਸਿੰਗਾਪੁਰ, ਹਾਂਗਕਾਂਗ। ਇੰਟਰਨੈਸ਼ਨਲ ਵਿੱਚ ਤੇ ਬਹੁਤ ਕੰਟਰੀਆਂ ਹੁੰਦੀਆਂ, ਪਰ ਨੈਸ਼ਨਲ ਦੇ ਵਿੱਚ ਇਹਦੀ ਪਹਿਲਾਂ ਸਾਨੂੰ ਸਿਲੈਕਸ਼ਨ ਕਰਨੀ ਪੈਂਦੀ ਆ, ਫਿਰ ਹੀ ਆਪਾਂ ਜਿਹੜੀ ਇੰਟਰਨੈਸ਼ਨਲ ਜਾਂਦੇ ਹਾਂ।
ਤੇ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਬੈਂਚ ਪ੍ਰੈਸ ਮੁਕਾਬਲੇ ਦੇ ਵਿੱਚ ਕਿੰਨਾ weight ਜਿਹੜਾ ਉੱਥੇ ਰੱਖਿਆ ਜਾਂਦਾ, ਤਾਂ ਕਿੰਨਾ weight ਤੁਸੀਂ ਇਸ ਵਾਰ ਚੱਕਿਆ ਜੀ ਉੱਥੇ?
ਇਸ ਦੇ ਵਿੱਚ ਸਰ ਜਿਸ ਤਰ੍ਹਾਂ ਹੁੰਦਾ, ਸੀਨੀਅਰ ਹੁੰਦਾ ਵਾ, ਜੂਨੀਅਰ ਹੁੰਦਾ ਵਾ, ਸਬ ਜੂਨੀਅਰ ਹੁੰਦਾ ਵਾ ਤੇ ਮਾਸਟਰ ਕੈਟਾਗਰੀ ਹੁੰਦੀ ਆ। ਮੇਰੀ ਜਿਹੜੀ ਉਹ ਮਾਸਟਰ ਕੈਟਾਗਰੀ ਆ, ਉਹ 90 ਕਿਲੋ ਪਲੱਸ ਭਾਰ ਦੇ ਵਿੱਚ ਆਪਾਂ ਖੇਡਦੇ ਆ, ਉਹਦੇ ਨਾਲ ਏਜ ਲਿਮਟ ਹੁੰਦੀ ਆ। ਉਹਦੇ ਵਿੱਚ ਮੈਂ ਹਾਈਐਸਟ ਜਿਹੜਾ ਆਪਣਾ 158 ਕਿਲੋ ਨਾਲ ਰਿਕਾਰਡ ਕੀਤਾ ਵਾ ਤੇ ਨਾਲ ਸਭ ਤੋਂ ਵੱਧ ਜਿਹੜਾ ਮਾਸਟਰ ਵਿੱਚ 158 ਕਿਲੋ ਭਾਰ ਚੁੱਕਿਆ ਬੈਂਚ ਪ੍ਰੈਸ ਦੇ ਵਿੱਚ।
ਤੇ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਵੱਲੋਂ ਦੱਸਿਆ ਗਿਆ ਕਿ 32 ਸਾਲ ਦੀ ਮਿਹਨਤ ਜਿਹੜੀ ਹੈ ਮੇਰੇ ਵੱਲੋਂ ਕੀਤੀ ਗਈ ਆ, ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਕਦੋਂ ਜਦੋਂ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਜਾਂਦੀ ਹੈ ਤਾਂ ਕਦੋਂ ਭਾਰ ਚੁੱਕਦੇ ਸੀ, ਤਾਂ ਕਿੰਨਾ ਭਾਰ ਉਦੋਂ ਚੁੱਕਦੇ ਸੀ, ਤਾਂ ਹੁਣ ਕਿੰਨਾ ਭਾਰ ਤੁਸੀਂ ਹੁਣ ਤੱਕ ਚੁੱਕ ਲੈਂਦੇ ਹੋ ਜੀ?
ਮੈਂ ਜੀ ਪਹਿਲਾਂ ਮੇਰਾ ਪਿੰਡ ਠੱਠਗੜ੍ਹ ਆ ਪਿੱਛੋਂ, ਉੱਥੇ ਮੈਂ 1992 ਦੇ ਵਿੱਚ ਸਾਡੇ ਪਿੰਡ ਖਾੜਾ ਹੁੰਦਾ ਸੀ, ਹੁਣ ਖਾੜਾ ਨਹੀਂ ਹੈਗਾ, ਉਹ ਖਾੜੇ ਤੋਂ ਮੈਂ ਭਲਵਾਨੀ ਕੀਤੀ ਆ 5-6 ਸਾਲ। ਉਸ ਤੋਂ ਬਾਅਦ ਫਿਰ ਖਾਲਸਾ ਸਕੂਲੇ ਮੈਂ ਪੜ੍ਹਿਆ, ਉੱਥੋਂ ਸਾਡੀ ਊਨੇ ਨੈਸ਼ਨਲ ਹੋਈ, ਉਹਦੇ ਵਿੱਚ ਮੇਰਾ ਮੈਡਲ ਸੀ। ਫਿਰ ਮੈਂ ਨਾਲ ਦੀ ਨਾਲ ਆਪਣੀ ਗੇਮ ਜਿਹੜੀ ਜਿਮ ਲਾਈਨ 'ਚ ਆ ਗਿਆ, ਉਹਦੇ ਵਿੱਚ ਸਟਰੈਂਥ ਬਿਲਡਿੰਗ ਕੀਤੀ, ਬਾਡੀ ਬਿਲਡਿੰਗ ਕੀਤੀ ਤੇ ਫਿਰ ਮੈਂ ਪਾਵਰ ਲਿਫਟਿੰਗ ਵਿੱਚ ਆ ਗਿਆ। ਇਸ ਦੇ ਵਿੱਚ ਪਾਵਰ ਲਿਫਟਿੰਗ ਆਉਣ ਦੇ ਵਿੱਚ ਸਾਡਾ ਮੇਰਾ ਛੋਟਾ ਭਰਾ, ਜਿਹਦਾ ਨਾਂ ਹੈਗਾ ਅਜੇ ਗੋਗਨਾ, ਭੁਲੱਥ ਤੋਂ ਆ, ਕਾਮਨਵੈਲਥ ਚੈਂਪੀਅਨ, ਨਾਲ ਵਰਲਡ ਵਿੱਚ ਉਹਦਾ ਮੈਡਲ ਆ।
ਉਹਨੇ ਮੈਨੂੰ ਇਸ ਪਾਸੇ ਲਾਇਆ, ਅਜੇ ਗੋਗਨਾ ਨੇ।
ਤਾਂ ਜੇਕਰ ਅਸੀਂ ਗੱਲ ਕਰੀਏ ਨੌਜਵਾਨਾਂ ਨੂੰ ਤੁਸੀਂ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਬਹੁਤ ਸਾਰੇ ਨਸ਼ੇ ਦੇ ਨਾਲ ਜਿਹੜੇ ਨੌਜਵਾਨ ਨੇ ਉਹ ਦਿਖਾਈ ਦਿੰਦੇ ਨੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਆ ਜੀ?
ਨੌਜਵਾਨਾਂ ਨੂੰ ਇਹੋ ਮੈਸੇਜ ਆ ਕਿ ਨਸ਼ਾ ਤੇ ਚਲੋ ਇੱਕ ਹੈਗਾ ਹੀ ਹੈਗਾ ਵਾ, ਪਰ ਸਾਡੀਆਂ ਜਿਹੜੀਆਂ ਗੇਮਾਂ ਵਿੱਚ ਨਸ਼ਾ ਵਾ ਉਹ ਵੀ ਨਸ਼ਾ ਨਾ ਕਰਨ, ਕਿਉਂਕਿ ਉਹ ਸ਼ਾਰਟਕੱਟ ਹੈਗਾ ਵਾ। ਜੇ ਤੁਸੀਂ ਮੰਨ ਲਓ ਸਾਡੀ ਉਮਰ ਤੱਕ ਪਹੁੰਚਣਾ ਵਾ, ਇੱਕ ਨੈਚੁਰਲੀ ਡਾਈਟ ਖਾਓ, ਸਪਲੀਮੈਂਟ ਤੱਕ ਸੀਮਿਤ ਠੀਕ ਆ, ਪਰ ਜਦੋਂ ਆਪਾਂ ਕੋਈ ਸਟੀਰਾਇਡਸ ਵਗੈਰਾ ਜਾਂ ਮੈਡੀਸਨ ਖਾਂਦੇ ਆ, ਈਵਨ ਕਿ ਉੱਥੇ ਡੋਪ ਟੈਸਟ ਵੀ ਹੁੰਦੇ ਆ, ਸਾਡੇ ਵੀ ਹੋਏ ਆ, ਫਿਰ ਜਦੋਂ ਆਪਾਂ ਡੋਪ ਵਿੱਚੋਂ ਜਿਹੜੇ ਉਹ ਪੋਜ਼ਿਟਿਵ ਆਉਣੇ ਆ, ਫਿਰ ਆਪਾਂ ਅੱਗੇ ਵਧ ਨਹੀਂ ਸਕਦੇ, ਫਿਰ ਬੈਨ ਲੱਗਦੇ ਆ। ਬਾਕੀ ਨੌਜਵਾਨਾਂ ਨੂੰ ਇਹੋ ਹੀ ਹੈਗਾ ਵੀ ਨਸ਼ਿਆਂ ਤੋਂ ਬਚੋ ਤੇ ਵੱਧ ਤੋਂ ਵੱਧ ਮੈਂ ਇੱਕ ਨਾਅਰਾ ਵੀ ਲਾਉਣਾ ਹੁੰਦਾ ਅੱਜ ਤੋਂ 20 ਸਾਲ ਪਹਿਲਾਂ ਕਿ ਮਾਰੂ ਨਸ਼ੇ ਕਰਨ ਬੇਕਾਰ, ਨੌਜਵਾਨੋ ਹੋ ਜਾਓ ਖਬਰਦਾਰ, ਨਸ਼ਾ ਕੀਤਾ ਜਵਾਨੀ ਗਈ, ਮਾਪਿਆਂ ਦੀ ਕੀਤੀ ਕੁਰਬਾਨੀ ਗਈ।
ਤਾਂ ਜੇਕਰ ਅਸੀਂ ਗੱਲ ਕਰੀਏ ਤੁਹਾਡੇ ਵੱਲੋਂ ਇੱਕ ਸਟੀਰੋਇਡ ਦੀ ਗੱਲ ਕੀਤੀ ਗਈ ਆ, ਤਾਂ ਕਿੰਨਾ ਕੁ ਖਤਰਨਾਕ ਆ ਜੀ ਸਿਹਤ ਦੇ ਲਈ ਇਹ?
ਇਹ ਜੀ ਜਿੱਦਾਂ ਆਪਾਂ ਬਾਹਰੀ ਨਸ਼ਾ ਕਰਦੇ ਆ, ਕੋਈ ਜਿਸ ਤਰ੍ਹਾਂ ਕੋਈ ਭੁੱਕੀ, ਕੋਈ ਸਮੈਕ, ਕੋਈ ਸ਼ਰਾਬ, ਇਹ ਉਸ ਤੋਂ ਵੀ ਖਤਰਨਾਕ ਆ, ਕਿਉਂਕਿ ਅਸੀਂ ਬਾਹਰੋਂ ਦੇ ਡੋਲੇ ਬਣਾ ਲੈਂਦੇ ਆ, ਪਰ ਜਿਹੜੇ ਸਾਡੇ ਇੰਟਰਨਲ ਡੋਲੇ ਆ, ਹੁਣ ਕਈਆਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਸਾਡਾ ਲਿਪਿਡ ਪ੍ਰੋਫਾਈਲ ਕੀ ਆ, ਉਹਦੇ ਵਿੱਚ ਕੋਲੇਸਟ੍ਰੋਲ ਕੀ ਆ, ਟ੍ਰਾਈਗਲਿਸਰਾਈਡ ਕੀ ਆ, OTPT ਵੱਧ ਜਾਂਦਾ, ਇੱਕ ਗੁਰਦਿਆਂ ਦਾ ਟੈਸਟ ਹੁੰਦਾ ਕ੍ਰੀਏਟੀਨਾਈਨ, ਉਹ ਲੜਕਿਆਂ ਦਾ ਵੱਧ ਜਾਂਦਾ, ਯੂਰਿਕ ਐਸਿਡ ਵੱਧ ਜਾਂਦਾ। ਉਹ ਫਿਰ ਉਹ ਨਾਲ ਦੀ ਨਾਲ ਜਿਹੜਾ ਕੱਲ੍ਹ ਨੂੰ ਜਿਹੜੇ ਆਪਣੀਆਂ ਬਿਮਾਰੀਆਂ, ਇੱਕ ਬਿਮਾਰੀ ਨੇ ਸਾਰੀਆਂ ਬਿਮਾਰੀਆਂ ਘੇਰ ਲੈਣੀਆਂ। ਤੁਸੀਂ ਵੇਖਿਆ ਹੋਊਗਾ ਪਿਛਲੇ ਯੁੱਗ ਦੇ ਵਿੱਚ ਕਿੰਨੇ ਕਿੰਨੇ ਭਲਵਾਨਾਂ ਨੂੰ, ਕਿੰਨੇ ਕਿੰਨੇ ਲਿਫਟਰ ਸਾਡੇ ਹਾਰਟ ਅਟੈਕ ਨਾਲ ਮਰ ਗਏ ਆ। ਉਮਰ ਸਾਰੀ 35-40 ਸਾਲ ਹੁੰਦੀ ਆ। ਮੈਂ ਇਹੋ ਕਹੂੰਗਾ ਨੈਚੁਰਲੀ ਡਾਈਟ ਲਓ ਤੇ ਸਟੀਰਾਇਡ ਤੋਂ ਬਚੋ।
ਬਹੁਤ ਸਾਰੇ ਜਿੰਮਾਂ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ, ਕਿਸ ਤਰ੍ਹਾਂ ਜਿਹੜੇ ਨੌਜਵਾਨ ਨੇ ਉਹ ਐਕਸਰਸਾਈਜ਼ ਕਰਦੇ ਕਰਦੇ ਇੱਕਦਮ ਡਿੱਗ ਜਾਂਦੇ ਨੇ, ਜਿਸ ਕਰਕੇ ਉਹਨਾਂ ਦੀ ਮੌਤ ਵੀ ਹੋਈ ਹੈ।
ਇਹੋ ਹੀ ਆਪਾਂ ਬੋਡੀ ਦੇ ਟੈਸਟ ਕਰਵਾਉਂਦੇ ਨਹੀਂ ਆ ਤੇ ਬੋਡੀ ਦੇਖ ਕੇ ਸੋਸ਼ਲ ਮੀਡੀਆ ਤੇ ਫਿਰ ਆਪਾਂ ਭੜਕ ਜਾਂਦੇ ਆ ਵੀ ਮੇਰੇ ਵੀ ਡੋਲੇ ਵੱਡੇ ਹੋਣ, ਮੈਂ ਵੀ ਇੱਕ ਪਾਵਰ ਲਿਫਟਰ ਬਣਾ, ਕਿ ਚੰਗੇ ਕੋਚ ਦੀ, ਚੰਗੇ ਉਸਤਾਦ ਦੀ ਸਲਾਹ ਨਾਲ ਜੇ ਉਹ ਕੰਮ ਕਰਨ ਤੇ ਕਦੀ ਵੀ ਹਾਰਟ ਅਟੈਕ ਦੀ ਸ਼ਿਕਾਇਤ ਨਹੀਂ ਆ ਸਕਦੀ।
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮੁਕਾਬਲਿਆਂ ਦੇ ਵਿੱਚ ਇਸੇ ਤਰ੍ਹਾਂ ਹੀ ਮੈਡਲ ਜਿੱਤ ਕੇ ਲਿਆਂਦੇ ਰਹੋਗੇ?
ਬਾਜੀ ਸਾਡੀ ਤੇ ਸੋਚ ਇਹ ਹੁੰਦੀ ਆ ਵੀ ਬੈਸਟ ਕਰੋ ਆਪਣੇ ਵੱਲੋਂ, ਕਿਉਂਕਿ ਜਿਹੜਾ ਇੰਟਰਨੈਸ਼ਨਲ ਦੇ ਬੰਦਾ ਆਉਣਾ, ਮਲਾਈਆਂ ਆਉਣੀਆਂ, ਸਾਰੀਆਂ ਕਰੀਮ ਆਉਣੀ ਆ, ਹਰ ਬੰਦਾ ਤਿਆਰੀ ਕਰਦਾ ਵਾ। ਬਾਕੀ ਅਸੀਂ ਇਹੋ ਕਹਾਂਗੇ ਵੀ ਜਿਹੜਾ ਵੀ ਕਾਮਨਵੈਲਥ ਜਾਂ ਵਰਲਡ ਚੈਂਪੀਅਨਸ਼ਿਪ ਆਏਗੀ, ਆਪਾਂ ਬੈਸਟ ਕਰਾਂਗੇ।
ਐਂਡ ਤੱਕ ਤਿਆਰੀ ਤੁਹਾਡੀ ਪੂਰੀ ਤਿਆਰੀ ਰਹੇਗੀ ਜੀ ਫਿਰ?
ਮੇਰੀ ਜੀ ਇੱਕੋ ਹੀ ਚੀਜ਼ ਆ, ਮੈਂ 12 ਮਹੀਨੇ 24/7 ਦਾ ਬੰਦਾ, ਮੈਂ ਹਮੇਸ਼ਾ ਤਿਆਰ ਹੁੰਨਾ। ਮੈਂ ਕਦੀ ਸਪੈਸ਼ਲ ਇਹ ਨਹੀਂ ਸੋਚਿਆ ਵੀ ਮੈਂ ਹੁਣ ਕੰਪੀਟੀਸ਼ਨ ਆ ਕੇ ਤਿਆਰੀ ਕਰਾਂ। ਤੁਸੀਂ ਚੱਲਦੀ ਇੰਟਰਵਿਊ ਲਾਈਵ ਦੇ ਵਿੱਚ ਹੁਣੇ ਕਹੋਗੇ ਤੇ ਮੈਂ ਇੱਥੇ ਉੱਠ ਕੇ 1 ਮਿੰਟ ਦੇ ਵਿੱਚ 50-60 ਡੰਡ ਐ ਲਾਈਵ ਭੜਕਾ ਦਿੰਦੇ ਆ ਵਾਰਮ ਅਪ ਤੋਂ ਬਗੈਰ, ਕਿਉਂਕਿ ਮੇਰਾ ਦਿਮਾਗ ਜਿਹੜਾ ਨਾ, ਦਿਮਾਗ ਦੇ ਵਿੱਚ ਜੋਸ਼ ਹੁੰਦਾ ਵਾ।
ਤਾਂ ਕਿੰਨਾ ਕੁ ਪਿਆਰ ਜਿਹੜਾ ਹੁਣ ਤੁਹਾਨੂੰ ਮਿਲਦਾ ਪਿਆ, ਕਿਉਂਕਿ ਅਕਸਰ ਅਸੀਂ ਦੇਖਦੇ ਪਏ ਹਾਂ ਵੱਖ-ਵੱਖ ਜਗ੍ਹਾ ਤੇ ਤੁਸੀਂ ਜਾ ਰਹੇ ਹੋ, ਲਗਾਤਾਰ ਸਨਮਾਨਿਤ ਕੀਤਾ ਜਾ ਰਿਹਾ ਹਰ ਕਿਸੇ ਦੇ ਵੱਲੋਂ ਤੁਹਾਨੂੰ?
ਬਹੁਤ ਜ਼ਿਆਦਾ ਪਿਆਰ ਆ। ਹੁਣ ਤੁਹਾਡੇ ਸਾਹਮਣੇ ਇੱਕ ਕਾਲ ਆਈ, ਮੇਰਾ ਭਰਾ ਵੀ ਹੈ ਛੋਟਾ ਤੇ ਮੇਰਾ ਸ਼ਾਗਿਰਦ ਵੀ ਹਰਮੀਤ ਸੰਧੂ ਸਰਪੰਚ, ਉਹਨੇ ਦੋ ਵਾਰੀ ਫੋਨ ਕਰ ਲਿਆ, ਸਰ ਸਾਡੇ ਵੱਲ ਵੀ ਹੁਣ ਉਸਤਾਦ ਜੀ ਦਿਓ ਧਿਆਨ, ਤੇ ਮੈਂ ਕੋਈ ਗੱਲ ਨਹੀਂ, ਆਪਾਂ ਟਾਈਮ ਸੈੱਟ ਕਰਦੇ ਹਾਂ। ਪਿਆਰ ਇੰਨਾ ਜ਼ਿਆਦਾ ਦੇਤਾ ਵੀ ਮੇਰੇ ਕੰਨਾਂ ਵਿੱਚ ਅਜੇ ਵੀ ਢੋਲ ਵੱਜੀ ਜਾਣ ਡਿਆ। ਇੱਕ ਦਿਨ ਵੀ ਇਹੋ ਜਿਹਾ ਨਹੀਂ ਜਿੱਥੇ ਸਵਾਗਤ ਨਹੀਂ ਹੋਇਆ।
ਠੀਕ ਹੈ, ਤਾਂ ਤੁਸੀਂ ਵੇਖਿਆ ਕਿ ਅਸੀਂ ਰਾਣਾ ਜੀ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਪੂਰਾ ਦੱਸਿਆ ਗਿਆ ਹੈ ਕਿ ਉਹ ਪਿਛਲੇ 32 ਸਾਲ ਤੋਂ ਲਗਾਤਾਰ ਮਿਹਨਤ ਕਰ ਰਹੇ ਆ ਰਹੇ ਨੇ, ਤਾਂ ਹੁਣ ਉਹਨਾਂ ਦੇ ਵੱਲੋਂ ਲਗਾਤਾਰ ਜਿਹੜੇ ਵੱਖ-ਵੱਖ ਮੁਕਾਬਲੇ ਹੋ ਰਹੇ ਨੇ, ਤਾਂ ਉਹਨਾਂ ਦੇ ਵਿੱਚ ਜਾ ਕੇ ਜਿਹੜੇ ਮੈਡਲ ਨੇ ਉਹ ਜਿੱਤੇ ਜਾ ਰਹੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਪਹਿਲਾ ਮੈਡਲ ਇਹਨਾਂ ਦੇ ਵੱਲੋਂ ਸਿਲਵਰ ਜਿੱਤਿਆ ਜਾਂਦਾ, ਤਾਂ ਦੂਸਰਾ ਮੈਡਲ ਜਿਹੜਾ ਗੋਲਡ ਉਹ ਜਿੱਤਿਆ ਗਿਆ। ਤਾਂ ਫਿਲਹਾਲ ਇਹਨਾਂ ਦੀ ਤਿਆਰੀ ਪੂਰੀ ਹੈ, ਤਾਂ ਹੋਰ ਵੀ ਜਿਹੜੇ ਮੁਕਾਬਲੇ ਹੋਣਗੇ ਤਾਂ ਉਹਨਾਂ ਦੇ ਵਿੱਚ ਜਾ ਕੇ ਵੀ ਇਹ ਭਾਗ ਲੈਣਗੇ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਹੋਰ ਮੈਡਲ ਜਿਹੜੇ ਜਿੱਤ ਕੇ ਲਿਆਉਣਗੇ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।